ਕੁੜੀ ਰੋ ਰੋ ਕੇ ਵਿਚਾਰੀ ਦਾ ਬੁਰਾ ਹਾਲ ਹੋ ਗਿਆ ਜੀ। ਆਪਾਂ ਇਸ ਪਰਿਵਾਰ ਦੀ ਮਦਦ ਕਰਨੀ ਆ ਕੋਈ ਨਾ ਕੋਈ। ਇਹਨਾਂ ਨੂੰ ਕੀ ਮੰਗ ਕਰਦੇ ਆ ਪੁੱਤ ਹੁਣ ਵੀ?
ਮੰਗ ਇਹੋ ਕਰਦੀ, ਮੈਨੂੰ ਦੋ ਮਰਲੇ ਕਿਤੇ ਥਾਂ ਦੇ ਦੇਣ, ਮੈਂ ਆਪਦੇ ਨਿਆਣੇ ਲੈ ਕੇ ਬਹਿ ਜਾਂ। ਵੀਰ, ਮੇਰੇ ਕੋਲ ਥਾਂ ਨਹੀਂ ਹੈਗਾ, ਬੜੀ ਔਖੀ ਮੈਂ। ਮੇਰੇ ਕੋਲ ਹੈ ਨਹੀਂ ਥਾਂ। ਮੈਂ ਤੇ ਸਰਪੰਚ ਮੈਂਬਰਾਂ ਦੇ ਅਗਾੜੀ ਵੀ ਹੱਥ ਜੋੜਦੀ ਵੀਰ, ਲੋਕਾਂ ਨੂੰ ਇਹਨਾਂ ਨੂੰ ਥਾਂ ਦਿੱਤਾ ਜੀ, ਮੈਨੂੰ ਦੋ ਮਰਲੇ ਹੀ ਦੇ ਦਿਓ। ਮੈਂ ਕਿਤੇ ਆਪਦਾ ਕੁੱਲਾ ਪਾ ਕੇ ਬਹਿ ਜਾਂ, ਬੜੀ ਔਖੀ ਵੀਰ, ਮੇਰਾ ਘਰ ਨਹੀਂ ਬੂਹਾ ਨਹੀਂ। ਨਿਆਣੇ ਵੇਖੋ, ਮਾਂ ਤੇ ਮੈਂ ਬੱਚੇ ਲਏ ਆ ਤਰਲਿਆਂ ਦੇ ਨਾਲ।
ਕੋਈ ਨਹੀਂ ਪੁੱਤ, ਕੋਈ ਨੀ।
15-16 ਸਾਲਾਂ ਬਾਅਦ ਮੇਰਾ ਵੀਰ ਹੋਇਆ ਵਾ ਆਪਦਾ ਮੁੰਡਾ, ਕਿਤੇ ਮਾਂ ਬਚਾਇਆ ਮੈਂ ਲੱਤਾਂ ਦੇ ਥੱਲੇ ਦੇ ਦੇ।
ਦੇਖੋ ਕੀ ਬੀਤਦੀ ਆ ਜਦੋਂ ਵੇਖ ਲਓ ਦੋ ਮਰਲੇ ਦੀ ਮੰਗ ਕਰਦੇ ਆ। ਕੋਈ ਇਹ ਨਹੀਂ ਵੀ ਆਪਾਂ ਪਿੰਡਾਂ ਦੇ ਵਿੱਚ ਆਮ ਕਿੱਲਾ ਕਿੱਲਾ ਜਗ੍ਹਾ ਲੋਕਾਂ ਦੇ ਉੱਤੇ ਵੀ ਨਹੀਂ ਗੁਜ਼ਾਰਾ ਹੁੰਦਾ ਨਾ। ਦੇਖੋ ਕੁੜੀ ਨੇ ਇਹ ਨਹੀਂ ਆਖਿਆ ਵੀ ਮੈਨੂੰ ਪੰਜ ਮਰਲੇ, ਸੱਤ ਮਰਲੇ, ਦੋ ਮਰਲੇ ਸਿਰਫ ਛੱਤ ਜੋਗਾ ਥਾਂ ਮੰਗਿਆ ਵੀ ਜਿੱਥੇ ਸਿਰ ਤੇ ਛੱਤ ਹੀ ਬਣ ਜੇ ਇਹ ਆਪਣਾ ਟੱਬਰ ਪਰਿਵਾਰ।
ਦੋ ਮਰਲੇ ਹੀ ਦੇ ਦਿਓ ਮੈਂ ਤੇ।
ਬਾਈ ਜੀ ਵੇਖੋ ਬੁਰੇ ਹਾਲਾਤ ਆ। ਕੋਈ ਨਹੀਂ।
ਮੈਂ ਆਪਦੇ ਬੱਚੇ ਲੈ ਕੇ ਆਲਣੇ 'ਚ ਬਹਿ ਜਾ, ਮੇਰੇ ਬੱਚੇ ਲੁਕ ਜਾਣ। ਮੈਂ ਉਹ ਮੰਗ ਮੰਗਦੀ, ਮੈਂ ਕੁਛ ਨਹੀਂ ਮੰਗਦੀ,
ਵੇਖੋ ਨੇੜੇ ਆ ਕੇ ਵੇਖੋ ਕੁੜੀ ਦੇ ਅੱਖਾਂ 'ਚੋਂ ਕਿੰਨਾ ਪਾਣੀ ਆ ਗਿਆ।
ਕੁਛ ਨਹੀਂ ਮੰਗਦੀ ਮੈਂ।
ਵੇਖੋ ਵਿਖਾਓ ਕਿਰਾ ਲਾਗੇ ਜਾਣ ਕੇ ਆਪ ਦੇਖੋ ਕਿਰਾ, ਕੈਮਰਾਮੈਨ ਨੂੰ ਕਹੂੰਗਾ।
ਰਾਤ ਮੁਲਕ ਨੂੰ ਰੌਲਾ ਪਾ ਪਾ ਕੇ ਬਚਾਏ ਬੱਚੇ ਆਪਦੇ।
ਆ ਵੇਖੋ ਕੁੜੀ ਵਿਚਾਰੀ ਰੋ ਰੋ ਕੇ ਕੀ ਹਾਲ ਆ। ਕੋਈ ਨੀ ਪੁੱਤ, ਕੋਈ ਨੀ, ਅੱਖਾਂ ਪੂੰਝੋ, ਕੋਈ ਨੀ। ਵਾਹਿਗੁਰੂ ਸੱਚੇ ਪਾਤਸ਼ਾਹ ਇਸ ਪਰਿਵਾਰ ਦੀ ਜਿੰਨੀ ਵੀ ਮਦਦ ਹੋ ਸਕੇ। ਆ ਵੇਖੋ ਕੁੜੀ ਰੋ ਰੋ ਕੇ ਭਾਵੁਕ ਹੋ ਗਈ ਆ। ਕਿੰਨਾ ਹੁੰਦਾ ਆਪਣੇ ਬੱਚਿਆਂ ਦਾ ਹਨਾ, ਹਰ ਇੱਕ ਕਿਵੇਂ ਵੀ ਆਪਣੇ ਆਲਣੇ ਦੇ ਵਿੱਚ ਆਲਣਾ ਹੀ ਹੁੰਦਾ ਭਾਊ ਜੀ, ਜਿਹੜਾ ਆਪਣਾ ਘਰ ਹੋਵੇ ਨਾ। ਹੁਣ ਚਿੜੀਆਂ ਜਾਂ ਕੋਈ ਵੀ ਹਨਾ ਜਾਨਵਰ ਆਪਣੇ ਬੱਚਿਆਂ ਨੂੰ ਆਲਣਿਆਂ ਦੇ ਵਿੱਚ ਪੂਰੀ ਨਿਗਰਾਨੀ, ਪੂਰੀ ਦੇਖਭਾਲ ਕਰਦੇ ਆ। ਉਹ ਕਹਿੰਦੇ ਵੀ ਮੈਂ ਆਪਣੇ ਆਲਣੇ ਦੇ ਵਿੱਚ ਹਨਾ ਵੀ ਆਪਣਾ ਕੋਈ ਉਹਨਾਂ ਕੀ ਜਗ੍ਹਾ ਸਿਰਫ ਰਹਿਣ ਵਾਸਤੇ ਕੋਈ ਦਿੱਤੀ ਜਾਵੇ। ਚਲੋ ਕਿਤੇ ਇਹ ਵਿਚਾਰੀ ਦੋ ਚਾਰ ਮਰਲੇ ਹੀ ਹੋਵੇ ਨਾ, ਦੋ ਦੀ ਮੰਗ ਕਰਦੀ ਆ ਵੀ ਦੋ ਹੀ ਹੋਵੇ ਤੇ ਆ।
ਦੋ ਹੀ ਦੇ ਦਿਓ ਮੈਨੂੰ, ਮੈਂ ਆਪਦੇ ਦੋ ਹੀ ਤੰਬੂ ਲਾ ਕੇ ਬਹਿ ਜਾ, ਮੈਂ ਬਹਿ ਜਾ ਆਪਦੇ ਬੱਚੇ ਲੈ ਕੇ।
ਕੋਈ ਨੀ ਪੁੱਤ, ਕੋਈ ਨੀ।
ਮੈਨੂੰ ਕਿਤੇ ਮਾੜਾ ਚੰਗਾ ਕੋਟਾ ਕੇ ਦਾ ਮੈਂ ਮਰ ਜਾ।
ਤੇ ਮੈਂ ਦਾਨੀ ਸੱਜਣਾ ਤੇ ਸਮਾਜ ਸੇਵੀਆਂ ਨੂੰ ਬੇਨਤੀ ਕਰਦਾ ਵੀ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ। ਚਲੋ ਕਿਤੇ ਇਹਨਾਂ ਵਿਚਾਰਿਆਂ ਦਾ ਘਰ ਬਣਾ ਕੇ ਇਹਦੇ ਵੇਖੋ ਨਾਲ ਇਹ ਵੀ ਵਿਚਾਰਾ ਮਿਹਨਤ ਮਜ਼ਦੂਰੀ ਕਰਦਾ ਵਾ ਤੇ ਸਿਰਫ ਤੁਹਾਨੂੰ ਪਤਾ ਵੀ 200-400 ਰੁਪਈਏ ਦੇ ਨਾਲ ਕਿੰਨਾ ਕੁ ਬੰਦਾ ਗੁਜ਼ਾਰਾ, ਦਿਹਾੜੀ ਦੇ ਨਾਲ ਮਸਾਂ ਪੰਜ ਸੱਤ।
ਦਿਹਾੜੀ ਤੇ ਮਸਾਂ ਹੀ ਸਰਦਾ, ਦਿਹਾੜੀ ਦਾ ਤੇ ਅੰਕਲ ਥੋੜਾ ਹੀ ਆਉਂਦਾ, ਦਿਹਾੜੀ ਨੂੰ ਕੀ ਬਣਦਾ ਵਾ?
ਤੇ ਕਿੰਨੀਆਂ ਗੁੱਡੀਆਂ, ਬੱਚੇ ਕਿੰਨੇ ਪੁੱਤ?
ਦੋ ਗੁੱਡੀਆਂ, ਇੱਕ ਕਾਕਾ ਹੈ ਮੇਰਾ, ਉਹ ਛੋਟੇ ਆ ਬੱਚੇ।
ਦੋ ਗੁੱਡੀਆਂ, ਇੱਕ ਕਾਕਾ ਹੈ ਜੀ, ਆ ਦੇਖ ਸਕਦੇ ਆ। ਤੇ ਬਾਕੀ ਆਂਢ ਗੁਆਂਢ। ਤੇ ਤੁਸੀਂ ਕੀ ਗੱਲ ਹੋਈ ਭੈਣ, ਰਾਤ ਤੁਸੀਂ ਵਿੱਚ ਸੀ ਜੀ ਰਾਤ?
ਹਾਂਜੀ, ਅਸੀਂ ਵੀ ਏਦਾਂ ਥੱਲੇ ਆ ਗਏ, ਏਦਾਂ ਭਰਜਾਈ ਗੱਲਾਂ ਕਰਦੀਆਂ ਵੀ ਡਿੱਗ ਨਾ ਪਵੇ ਸਾਡੇ ਬਾਹਾਂ ਤੇ ਝੱਲਦੀਆਂ ਰਹੀਆਂ ਟੀਨਾਂ। ਇਹਨਾਂ ਨੇ ਬਚਾਇਆ ਇਹ ਬੱਚਿਆਂ ਨੂੰ ਥੱਲਿਓਂ ਕੱਢਿਆ। ਮੇਰੇ ਘਰ ਵਾਲੇ ਦੇ ਉੱਤੇ ਡਿੱਗ ਪਈਆਂ ਟੀਨਾਂ, ਮੈਂ ਇਹਨਾਂ ਨੂੰ ਚੁੱਕ ਚੁੱਕ ਕੇ ਬਾਹਰ ਕੱਢੀਆਂ ਟੀਨਾਂ ਤੋਂ ਸੁੱਟ ਗਈ।
ਅੱਛਾ, ਇੱਕ ਕੀ ਕਾਰਨ?
ਆਹ ਮੇਰੇ ਸਿਰ 'ਚ ਵੱਜਦੀਆਂ ਰਹੀਆਂ, ਮੈਂ
ਲਾਗੇ ਕਰਕੇ ਕੈਮਰਾ ਵਿਖਾਓ, ਵੇਖੋ
ਬਿਜਲੀ ਪਈ ਜਦੋਂ, ਉਤਲੀ ਬਿਜਲੀ ਪਈ।
ਸਿਰ ਤੇ ਝੱਲਦੀ ਰਹੀ।
ਅਜੇ ਵੀ ਆ ਵੇਖੋ ਭੈਣ ਦੇ ਜਿਹੜਾ ਬਲੱਡ ਸਿਰ ਤੇ ਵੱਜੀ ਇੱਟ ਤੇ ਆ ਵਿਚਾਰੀ ਦੇ ਆ ਵੇਖੋ ਲੱਕ ਦੇ ਵਿੱਚ, ਸਿਰ ਦੇ ਵਿੱਚ, ਆ ਵੀਰ ਦੇ ਵੱਜੀਆਂ।
ਉਧਰ ਲੱਕ 'ਚ ਲੱਗੇ, ਕਹਿੰਦੇ ਸਿਰ ਲੱਕ 'ਚ।
ਬੁਰਾ ਹਾਲ ਵੇਖੋ, ਉਹਦੇ ਵੀ ਅੱਖਾਂ 'ਚੋਂ ਪਾਣੀ ਆ ਗਿਆ, ਕਿਉਂਕਿ ਭੈਣਾਂ ਦਾ ਦੁੱਖ ਬੜਾ ਤਕੜਾ ਹੁੰਦਾ ਵੀ ਹਨਾ। ਹਰ ਇੱਕ ਭਾਵੇਂ ਭੈਣ ਹੋਵੇ ਭਾਵੇਂ ਭਰਾ ਹੋਵੇ, ਜਿਹੜਾ ਚੰਗਾ ਆਂਢ ਗੁਆਂਢੀ ਹੈ ਨਾ, ਉਹਨੂੰ ਵੀ ਬਹੁਤ ਦੁੱਖ ਹੈ ਇਸ ਗੱਲ ਦਾ, ਕਿਉਂਕਿ ਇਸ ਬਹੁਤ ਬੁਰੇ ਹਾਲ ਆ ਪਰਿਵਾਰ ਦੇ। ਤੇ ਅਸੀਂ ਸਮਾਜ ਸੇਵੀ ਜਾਂ ਕਿਤੇ ਵੀ ਦਾਨੀ ਸੱਜਣਾ, ਉਹਨਾਂ ਨੂੰ ਫੋਨ ਨੰਬਰ ਤੁਹਾਨੂੰ ਦਿੰਦੇ ਆ, ਵੀਰ ਦੇ ਨਾਲ ਸੰਪਰਕ ਕਰੋ। ਅਸੀਂ ਤੇ ਆਨੇ ਆ ਵੀ ਜੇ ਕੋਈ ਇਹਨਾਂ ਵੀਰ ਦੀ ਮਦਦ ਕਰਨਾ ਚਾਹੁੰਦਾ ਹੈ ਨਾ, ਘਰੇ ਆਣ ਕੇ ਆਪ ਇਸ ਪਰਿਵਾਰ ਦੀ ਮਦਦ ਕਰੇ। ਚਲੋ ਕੋਈ ਆਂਹਦੇ ਆ, ਬੂੰਦ ਬੂੰਦ ਦੇ ਨਾਲ ਸਿਆਣੇ ਆਖਿਆ ਸਾਗਰ ਭਰਦਾ। ਜਿਵੇਂ ਕਹਿੰਦੇ ਆ ਵੀ 84 ਕਰੋੜ ਦੇਵੀ ਦੇਵਤੇ ਆ, ਮੈਂ ਜ਼ਿਆਦਾ ਨਹੀਂ ਆਂਦਾ, 1 ਰੁਪਈਆ ਪਾਈਏ ਨਾ, 84 ਕਰੋੜ ਰੁਪਈਆ ਬਣਦਾ, 84 ਕਰੋੜ ਰੁਪਈਆ ਬਣਦਾ। ਮੈਂ ਨਾ ਚਲੋ ਕੋਈ ਥੋੜ੍ਹੇ ਥੋੜ੍ਹੇ ਵੀ ਪਾਓ ਨਾ, ਤੇ ਇਸ ਪਰਿਵਾਰ ਦਾ ਚਲੋ ਕੋਈ ਰਹਿਣ ਬਸੇਰਾ ਬਣ ਜੇ, ਕੋਈ ਥਾਂ ਲੈ ਲੇ।
ਦੋ ਮਰਲੇ ਆਪਦਾ ਥਾਂ ਲੈ ਲੇ, ਕੇ ਬਹਿ ਜੇ ਵਿਚਾਰੀ।
ਬਿਲਕੁਲ ਜੀ, ਬਿਲਕੁਲ। ਇਹਨਾਂ ਦਾ ਨੰਬਰ ਤੁਹਾਨੂੰ ਦੱਸਦੇ ਆ।
ਜ਼ਿਆਦਾ ਤੇ ਕੋਈ ਮੰਗਿਆ ਹੀ ਨਹੀਂ।
ਮੰਗਿਆ ਹੀ ਨਹੀਂ। ਤੇ ਬਾਕੀ ਭੈਣ ਜੀ, ਕੀ ਗੱਲ ਬਣੀ ਤੁਸੀਂ ਫਿਰ ਰਾਤ ਜਦੋਂ ਆਏ?
ਸਾਡੇ ਲੈ ਗਏ ਜਦੋਂ, ਹਾਂ। ਅਸੀਂ ਭੱਜ ਕੇ ਆਏ, ਅਸੀਂ ਆਖਿਆ ਜਵਾਕ ਵੇਖੀਏ ਜਾ ਕੇ, ਆਣ ਕੇ ਤਾਂ ਉਦੋਂ ਵੇਖੇ ਆ ਤੇ ਇਹਨਾਂ ਨੇ ਕੱਢੇ ਆ। ਇੱਥੇ ਰੋਣ ਦਾ ਦੂਰੋਂ ਦੂਰ, ਇੱਥੇ ਥੱਲਿਓਂ ਆਣ ਆਣ ਕੇ ਅਸੀਂ ਮੁੰਡਿਆਂ ਨੇ ਚੁੱਕ ਚੁੱਕ ਕੇ ਕੱਢੇ ਆ ਬਾਹਰ, ਵੀ ਇਹਨਾਂ ਨੂੰ ਬਾਹਰ ਕੱਢੋ, ਬਚ ਜਾਣ, ਬਚਾ ਜੇ। ਅਸੀਂ ਤੇ ਆਪ ਹੱਥ ਜੋੜ ਕੇ ਬੇਨਤੀ ਕਰਦੇ, ਸਾਡੇ ਪਿੰਡ ਦਾ ਇੰਨੀ ਸਰਕਾਰ ਕੋ ਸਰਕਾਰੀ ਪੈਲੀ ਦੱਥਾ ਸਾਨੂੰ ਕਿਤੇ ਇਹਨਾਂ ਨੂੰ ਗਰੀਬਾਂ ਨੂੰ ਵਿਚਾਰਿਆਂ ਨੂੰ ਦੋ ਮਰਲੇ ਹੀ ਦੇ ਦੇਣ। ਇਹ ਆਪਦੇ ਬੱਚੇ ਲੈ ਕੇ ਬਹਿ ਜੇ, ਰੱਬ ਤੋਂ ਸੁੱਖਣਾ ਸੁੱਖ ਸੁੱਖ ਕੇ ਇੱਕ ਟਿੰਗ ਲਈ ਆ। ਧੀਆਂ ਮੁਟਿਆਰਾਂ ਹੁੰਦੀਆਂ, ਉਹ ਦਿਹਾੜੀ ਕਰਦਾ ਆਟਾ ਗੋਟਾ ਲੈ ਆਉਂਦੇ, ਇਹਨਾਂ ਦੇ ਘਰੇ ਹੈ ਨਹੀਂ ਕੁਛ ਵੀ, ਬਹੁਤ ਜ਼ਿਆਦੀ ਮੰਦੀ ਹਾਲਤ ਆ। ਮੇਰੇ ਵੀਰਾਂ ਗਾੜੀ ਹੱਥ ਜੋੜ ਕੇ ਬੇਨਤੀ ਆ, ਇਹਨਾਂ ਨੂੰ ਜਿੰਨਾ ਵੀ ਸਹਿਯੋਗ ਹੋ ਸਕੇ ਦੇਣ, ਇਹਨਾਂ ਨੂੰ ਵਿਚਾਰਿਆਂ ਨੂੰ ਕਿਤੇ ਆਲ੍ਹਣਾ ਬਣਾ ਦੇਣ।
ਬਿਲਕੁਲ ਜੀ।
ਥੋੜ੍ਹਾ ਬਹੁਤਾ ਆਲ੍ਹਣਾ ਬਣਾ ਦੇਣ, ਇਹ ਸਾਰੀ ਉਮਰ ਵੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ ਇਹਨਾਂ ਦਾ ਦੇਣ ਨਾ ਭੁੱਲੂਗੀ।
ਬਿਲਕੁਲ ਜੀ।
ਵੀ ਇਹਦਾ ਕਿਤੇ ਆਲ੍ਹਣਾ ਬਣਾਇਆ।
ਵਾਕਿਆ।
ਇਹਦੇ ਵੱਲੋਂ ਬਹੁਤ ਦੁੱਖ ਆ। ਰਾਤ ਅਸੀਂ ਆਖਿਆ ਸਾਰੇ ਜੀਅ ਬਚ ਗਏ ਆ ਕਿ ਹੈਗੇ ਆ ਕਿ ਮਰ ਗਏ ਆ, ਸਾਨੂੰ ਕੋਈ ਪਤਾ ਨਹੀਂ। ਅਸੀਂ ਆਣ ਕੇ ਜਦੋਂ ਵੇਖਿਆ ਤੇ ਇੱਥੋਂ ਭੱਜ ਭੱਜ ਕੇ ਆਂਢੀਆਂ ਗੁਆਂਢੀਆਂ ਨੇ ਕੱਢੇ ਆ ਵਿਚਾਰਿਆਂ ਨੇ। ਉਹ ਟੈਂਕੀ 'ਚ ਰਹਿੰਦਾ ਮੁੰਡਾ, ਉਹਨੇ ਭੱਜ ਭੱਜ ਕੇ ਸੁੱਟੇ ਬਾਹਰ ਕੱਢ ਕੱਢ ਕੇ ਨਿਆਣੇ ਥੱਲਿਓਂ ਟੀਨਾਂ ਦਿਓ। ਤੇ ਇਹਨਾਂ ਦੀ ਜਿੰਨੀ ਵੀ ਹੈਲਪ ਹੋ ਸਕੇ ਮੇਰੇ ਵੀਰ ਭਰਾ ਕਰਨ, ਇਹਨੂੰ ਗਰੀਬਣੀ ਨੂੰ ਦੋ ਮਰਲੇ ਥਾਂ ਦੇ ਦੇਣ। ਬੇਸ਼ੱਕ ਉੱਤੇ ਤਰਪਾਲ ਤਾਣ ਲੂਗੀ, ਆਪਦੀ ਵਾਂਸ ਪਾ ਕੇ, ਛੱਤ ਪਾ ਕੇ ਆਪਦੇ ਬੱਚੇ ਲੈ ਕੇ ਬਹਿ ਜੂਗੀ।
ਬਿਲਕੁਲ।
ਇੰਨੀ ਬੇਨਤੀ ਆ ਸਾਡੇ ਪਿੰਡ ਦੇ ਸਭਰਾ ਦੇ ਵਿੱਚ ਸਰਪੰਚ ਸਾਹਿਬ ਨੂੰ ਵੀ ਇੰਨੀ ਬੇਨਤੀ ਅਸੀਂ ਕਰਦੇ ਆ, ਇਹਨੂੰ ਦੋ ਮਰਲੇ ਥਾਂ ਦੇ ਦਿਓ ਪੰਚਾਇਤ ਨੂੰ। ਇੰਨੀ ਬੇਨਤੀ ਆ ਸਾਡੀ ਪ੍ਰਵਾਨ ਕਰਨ, ਇਹ ਬੱਚੀ ਨੂੰ ਵਿਚਾਰੀ ਨੂੰ ਥਾਂ ਦੇ ਦੇਣ, ਗਰੀਬਣੀ ਆ ਬਹੁਤ ਜ਼ਿਆਦੀ, ਕੋਈ ਲੀੜਾ ਰੱਖਣ ਨੂੰ ਇਹਦੇ ਕੋਲੇ ਜਗ੍ਹਾ ਨਹੀਂ ਹੈਗੀ ਵੀ
ਵੇਖੋ ਮੇਰੇ ਲੀੜੇ ਤਾਰਾਂ ਦੇ ਟੰਗੇ, ਮੈਂ ਵੇਖੋ ਸਾਰੇ ਮੇਰੇ ਭਿੱਜ ਗਏ ਕਿਤੇ, ਕੀ ਕਰਾਂ ਮੈਂ, ਨਾ ਕੋਈ ਮੇਰੇ ਕੋਲੇ, ਜੇ ਮੇਰੇ ਕੋਲ ਚਾਰ ਚੁੱਲ੍ਹੇ ਆ ਤੇ ਉਹ ਵੀ ਮੇਰੇ ਥੱਲੇ ਭਿੱਜ ਗਏ।
ਇਹ ਵੀਰ ਨੇ ਰਾਤ ਆਣ ਕੇ ਮੈਂ ਨਾ ਵੀ ਬਹਾਦਰ ਆ ਮੁੰਡਾ ਵੀ, ਚਲੋ ਉਸੇ ਵੇਲੇ ਪਤਾ ਲੱਗਾ, ਇਹ ਨੌਜਵਾਨ ਨੇ ਬਹੁਤ ਮਦਦ ਕੀਤੀ ਅੱਜ, ਤੁਰੰਤ ਭੱਜਾ ਆਇਆ ਤੇ ਬਾਲ ਬੱਚਾ ਕੱਢ ਕੇ ਸੇਫ ਜਗ੍ਹਾ ਤੇ ਲੈ ਕੇ ਗਿਆ। ਕੀ ਗੱਲ ਪੁੱਤ ਬਣੀ ਸੀ ਰਾਤ ਜਦੋਂ ਇਹ ਘਟਨਾ ਵਾਪਰੀ ਬੇਟਾ?
ਇਹਨਾਂ ਦੇ ਵੀਰ ਜੀ ਮੈਂ ਕਾਫੀ ਟਾਈਮ ਹੋ ਗਿਆ ਸੀ, ਮਤਲਬ ਕਿ 11-12 ਕੁ ਦੇ ਟਾਈਮ ਸੀਗਾ।
ਬਿਜਲੀ ਪਈ।
ਤੇ ਬਿਜਲੀ ਵਾਹਵਾ ਇਹਨਾਂ ਦੇ ਪਹਿਲਾਂ ਵੀ ਗੱਜਦੀ ਰਹੀ ਦੋ ਤਿੰਨ ਵਾਰ, ਤੇ ਇੱਕੇ ਦਮ ਹੀ ਬੜੀ ਜ਼ਿਆਦਾ ਗੱਜੀ। ਤੇ ਉਦੋਂ ਮੈਂ ਬਾਹਰ ਨਿਕਲ ਕੇ ਵੇਖਿਆ ਤੇ ਇੱਕੇ ਦਮ ਆਈ ਤੇ ਇਹਨਾਂ ਦੇ ਵਿੱਚੋਂ ਸਿੱਧੀ ਪਈ ਥੱਲੇ ਨੂੰ, ਤੇ ਅੱਧੀਆਂ ਟੀਨਾਂ ਐ ਹੋ ਗਈਆਂ ਤੇ ਅੱਧੀਆਂ ਤੇ ਸਾਰੇ ਡਿੱਗ ਗਏ। ਇਹਨਾਂ ਜੋ ਵਿਚਾਰਿਆਂ ਨੇ ਚੀਕਾਂ ਚੂਕਾਂ ਮਾਰੀਆਂ, ਮੈਂ ਤਾਂ ਉਦੋਂ ਬਾਹਰ ਆਇਆ।
ਫਿਰ ਇਹਨਾਂ ਮੈਂ ਕੱਢ ਕੇ ਆਪਣੇ ਘਰੇ ਲੈ ਕੇ ਗਿਆ ਉਹਨਾਂ ਨੂੰ।
ਨਿੱਕੀ ਕੁੜੀ ਮੇਰੀ ਆ ਉੱਥੇ ਨੱਪੀ ਪਈ ਥੱਲੇ।
ਇਹਨਾਂ ਦੀ ਨਿੱਕੀ ਕੁੜੀ ਉਧਰ, ਉਹ ਵੀਰ ਉਧਰ ਡਿੱਗ ਗਿਆ ਪਰਲੇ ਸਾਈਡ।
ਅਸਲ ਕਾਰਨ ਕੀ ਬਿਜਲੀ ਦਾ ਹੀ ਹੋਇਆ?
ਬਿਜਲੀ ਦਾ ਹੀ ਕਾਰਨ ਹੋਇਆ ਜੀ, ਬਿਜਲੀ ਦਾ ਹੀ।
ਜਦੋਂ ਬਿਜਲੀ ਗੜਕੀ ਹੈ ਨਾ, ਚਮਕੀ ਆ ਤੇ ਇਹ ਟੀਨਾਂ ਪਾੜ ਗਈਆਂ, ਛੱਤ ਡਿੱਗ ਗਈ, ਕੰਧ ਪਾੜ ਗਈ।
ਟੀਨਾਂ ਪਾੜ ਗਈਆਂ।
ਜਦੋਂ ਕੰਧ ਪਾੜ ਗਈ ਤੇ ਥੱਲਿਓਂ ਮਿੱਟੀ ਨਿਕਲ ਕਾਰਨ ਕੰਧ ਡਿੱਗ ਪਈ। ਇਹ ਸਾਰਾ ਜੋ ਉੱਤੋਂ ਸਮਾਨ ਸੀਗਾ, ਸਾਰਾ ਡਿੱਗ ਕੇ ਗਾਡਰ ਬਾ ਜੋ ਵੀ ਟੀਨਾਂ ਟੂਨਾਂ ਵਿਚਾਰਿਆਂ ਦੇ ਸਿਰ ਤੇ ਵੀ ਵੱਜੀਆਂ, ਲੱਕ ਤੇ ਵੀ ਵੱਜੀਆਂ। ਤੇ
ਮੁੰਡੇ ਮੇਰੇ ਦੇ ਵੀ ਹੈਗੀ, ਇੱਥੇ ਮੱਥੇ ਸੱਟ ਲੱਗੀ, ਕੁੜੀਆਂ ਦੇ ਵੀ ਲੱਗੀ।
ਬੱਚੇ ਤੇ ਵੀ ਲੱਗੀ ਆਵੇ ਇੱਧਰ, ਇਹਨਾਂ ਦੇ ਵੀ ਕੰਨ ਤੇ ਇੱਧਰ ਵੇਖੋ, ਇੱਥੇ ਇਹਦੇ ਵੀ ਵਿਚਾਰੇ ਦੇ ਵੱਜੀ ਆ।
ਕੁੜੀਆਂ ਦੇ ਵੀ।
ਇਹਨੂੰ ਕਿਹੜਾ ਘੁੰਮ ਕੇ ਵਿਖਾਓ ਭਾਈ।
ਮੇਰੇ ਬੱਚੇ
ਆ ਵੇਖੋ ਇੱਥੇ ਦੇ ਸਿਰ ਤੇ ਵਿਚਾਰੇ ਦੇ।
ਇੰਨਾ ਸ਼ੁਕਰ ਕਰਦੀ
ਬਚ ਗਏ ਸਾਰੇ।
ਹਾਂ।
ਵਾਹਿਗੁਰੂ, ਮੇਰੇ ਬੱਚੇ ਬਚ ਗਏ। ਮੈਂ ਕਿੱਥੋਂ ਜਾਂਦੀ, ਮੈਂ ਕਦੇ ਆਟਾ ਲਿਆਉਣ ਨੂੰ ਰੁਪਈਆ
ਬਾਂਹ ਵੀ ਵਿਚਾਰੇ ਦੀ ਤਾਂ ਨਹੀਂ ਚੱਕੀ ਜਾਂਦੀ, ਬਾਂਹ ਤੇ ਵੀ ਇੱਥੇ ਸੱਟ ਲੱਗੀ ਆ। ਇਸ ਪਰਿਵਾਰ ਦੀ ਆਪਾਂ ਵੱਧ ਤੋਂ ਵੱਧ ਮਦਦ ਕਰਨੀ ਆ ਬਾਈ ਵੀਰ ਜੀ। ਨੰਬਰ ਇਹਨਾਂ ਦਾ ਤੁਹਾਨੂੰ ਦੱਸ ਦਿੰਦੇ ਆ, 8557942699 ਇਹ ਨੰਬਰ ਆ ਬਾਈ ਜੀ, 8557942689 ਇਹ ਬਾਈ ਜੀ ਨੰਬਰ ਆ, ਜਦੋਂ ਮਰਜ਼ੀ ਕਾਲ ਕਰੋ। ਘਰੇ ਆਣ ਕੇ ਅਸੀਂ ਤੇ ਆਨੇ ਆ ਵੀ ਇਹਨਾਂ ਦਾ ਸਹਿਯੋਗ ਦਿਓ, ਜੋ ਵੀ ਬਾਂਹ ਫੜਨੀ ਹੈ ਨਾ, ਇਹਨਾਂ ਘਰੇ ਆਣ ਕੇ ਮਿਲਿਆ ਜਾਵੇ।
ਹਾਂ, ਘਰੇ ਆਣ ਇਹ ਤੇ ਬੱਚੇ ਵੇਖਣ ਆਣ
ਕਿ ਨਹੀਂ? ਬਾਕੀ ਕੋਈ ਖਾਤਾ ਚੱਲਦਾ, ਕੋਈ ਬੈਂਕ ਅਕਾਊਂਟ ਜਾਂ ਕਿ ਤੁਹਾਡਾ ਕੋਈ?
ਕੱਖ ਨਹੀਂ ਵਿਚਾਰਿਆਂ ਕੋਲੇ।
ਬੈਂਕ ਅਕਾਊਂਟ ਕੋਈ ਅਜੇ ਵਿਚਾਰਿਆਂ ਦਾ ਕੋਈ ਅਜੇ ਬਹੁਤ ਮੁਸ਼ਕਲ ਆ, ਬੈਂਕ ਖਾਤਾ ਵੀ ਨਹੀਂ ਖੁੱਲ੍ਹਾ ਅਜੇ, ਕਿਉਂਕਿ ਗਰੀਬ ਘਰਾਂ ਜਦੋਂ ਕੁਝ ਹੋਣਾ ਨਹੀਂ ਤੇ ਖੁਲ੍ਹਾਉਣਾ ਵੀ ਕੀ ਹੈ ਨਾ, ਜਦੋਂ ਆਂਦੇ ਹੁੰਦੇ ਆ
ਜਿੰਨੀ ਕੁ ਦਿਹਾੜੀ ਦੇ
ਰੋਟੀ ਪੂਰੇ ਖਾਤੇ ਜੋਗੇ ਤਾਂ ਜੁੜਦੇ ਹੀ ਨਹੀਂ ਨਾ।
ਸਾਡੀ ਰੋਟੀ ਦਾ ਹੀ ਸਮਾਂ ਸਰਦਾ।
ਤੇ ਹੁਣ ਕੀ ਹੋਣਾ ਚਾਹੀਦਾ ਅਸਗਰ ਤੇ ਇੱਕ ਕਮਰਾ ਜੇ ਪਾ ਕੇ ਦਿੱਤਾ ਜਾਵੇ।
ਮੰਗ ਮੰਗਦੇ ਵੀ ਮਹਾਰਾਜ ਸਰਕਾਰ ਨੂੰ ਇਹੋ ਕਹਿੰਦੇ, ਮੈਨੂੰ ਦੋ ਮਰਲੇ ਥਾਂ ਦੇ ਦਿਓ ਤੇ ਮੈਨੂੰ ਕਮਰਾ ਪਾ।
ਥਾਂ ਦੇ ਇਹਨਾਂ ਵਿਚਾਰੀ ਗਰੀਬਣੀ ਉਹਦਾ ਬਹਿ ਕੇ।
ਬਿਲਕੁਲ ਜੀ।
ਕੁਛ ਨਹੀਂ ਮੰਗਦੀ ਮੈਂ ਸਰਕਾਰ ਤੋਂ।
ਕੋਈ ਨਹੀਂ ਭੈਣਾ, ਕੋਈ ਨਹੀਂ ਸਾਰਾ।
ਲੋਕਾਂ ਦੇ ਪਿੰਡੀ ਤੇ ਇਹ ਬੇਨਤੀ ਆ, ਲੋਕਾਂ ਦੇ ਪਿੰਡੀ ਆਪ ਦੇਣ ਦੇ ਆ ਸਰਪੰਚ ਸਾਹਿਬ, ਸਾਡੀ ਇਹ ਬੇਨਤੀ ਇਹਦੇ ਗਾੜੀ ਆ, ਪੰਚਾਇਤ ਦੇ ਗਾੜੀ, ਸਭਰਾ ਪਿੰਡ ਦੀ ਪੰਚਾਇਤ ਗਾੜੀ ਇਹ ਬੇਨਤੀ, ਇਹਨੂੰ ਗਰੀਬਣੀ ਨੂੰ ਮੰਗ ਕੇ ਮੰਗਦੀ ਅੱਜ ਇਹਦੇ ਬੱਚੇ ਆ ਚੱਲੇ ਥੱਲੇ ਨੂੰ, ਵਿਚਾਰੀ ਨੂੰ ਦੋ ਮਰਲੇ ਹੀ ਦੇ ਦੇਣ।
ਬਿਲਕੁਲ ਜੀ।
ਲੋਕਾਂ ਦੇ ਪਿੰਡੀ ਸਰਕਾਰ ਆਪ ਵੰਡਦੀ ਆ ਪੰਚਾਇਤ, ਅਸੀਂ ਇਹਨਾਂ ਦੇ ਗਾੜੀ ਆਪ ਬੇਨਤੀ ਕਰਦੇ ਆ ਵੀ ਇਹਨੂੰ ਦੇ ਦਿਓ ਵਿਚਾਰੀ ਨੂੰ ਗਰੀਬਣੀ।
ਚਲੋ ਪਿੰਡ ਦਾ ਕਾਰਜ ਹੋ ਰਿਹਾ, ਬੜਾ ਸੋਹਣਾ ਹੋ ਰਿਹਾ।
ਸਾਰੇ ਪਿੰਡ ਦੀ ਸਲਾਹਤ ਹੋਊਗੀ, ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦਾ ਭਲਾ ਕਰੇ।
ਭਲਾ ਕਰੇ।
ਇਹਦੇ ਬੱਚੇ ਨਿੱਕੇ ਨਿੱਕੇ ਲੈ ਕੇ ਬਹਿ ਜੇ।
ਚਲੋ ਪਿੰਡ ਦੇ ਹੋਰ ਵੇਖੋ ਕਿੰਨੇ ਸੀਵਰੇਜ, ਲੋਕ ਟਾਈਲਾਂ ਲਾ ਕੇ ਬੜੇ ਕੰਮ ਹੋ ਰਹੇ ਆ, ਉਹਦੀ ਅਸੀਂ ਸ਼ਲਾਘਾ ਕਰਦੇ ਆ, ਪਰ ਇਹਨਾਂ ਗਰੀਬਾਂ ਦਾ ਵੀ ਸੋਚਿਆ ਜਾਵੇ ਜਿੱਥੇ ਜਿੱਥੇ ਬੁਰੇ ਘਰਾਂ ਦੇ ਵਿੱਚ। ਮੈਂ ਨਾ ਵੀ ਜਿਹਨੇ ਇੱਕ ਘਰ ਦੇ ਵਿੱਚ ਕਈ ਪੰਜ ਪੰਜ।